ਅੱਜ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਜਿਹੜੇ ਸਮਾਗਮ ਹੋਏ ਨੇ, ਉਸ ਸਬੰਧ ਦੇ ਵਿੱਚ ਕਾਫੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਖੁਸ਼ੀ ਦੀਆਂ ਕੱਢੀਆਂ ਗਈਆਂ। ਉਹ 'ਚ ਸਾਰੀ ਹਰੇਕ ਸਿਕਿਉਰਿਟੀ ਪੁਆਇੰਟ ਆਫ View ਤੋਂ ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਿਆ ਗਿਆ। ਉਹ ਅਜੇ ਵੀ ਤੁਹਾਡੇ ਸਾਹਮਣੇ ਸਮਾਗਮ ਚੱਲ ਰਹੇ ਨੇ ਔਰ ਸਾਰੇ ਆਫੀਸਰਸ, ਸੀਨੀਅਰ ਮਹਿਤਾਬ ਜੀ, ਸਾਡੇ ਸਾਰੇ ਜਿਹੜੇ ADCP ਸਾਹਿਬ ਨੇ, DCP ਸਾਹਿਬ ਆਪ, ਸਾਰੇ ਆਫੀਸਰ ਆਪਣੇ ਆਪਣੇ ਏਰੀਏ 'ਚ ਡਿਊਟੀ ਦੇ ਰਹੇ ਨੇ ਔਰ ਪੁਲਿਸ ਸਾਰੀ ਤੁਸੀਂ ਸਵੇਰ ਤੋਂ ਦੇਖਿਆ, ਇਸ ਮੌਸਮ ਦੇ ਬਾਵਜੂਦ ਵੀ ਬੜੀ ਤਾਇਨਾਤ, ਪੂਰੀ ਮੌਕੇ ਤੇ ਹਾਜ਼ਰ ਹੈ, ਡੋਮੀਨੇਟ ਕਰ ਰਹੀ ਹੈ ਔਰ ਵਿਜ਼ੀਬਿਲਟੀ ਆਪਣੀ ਬਹੁਤ ਅੱਛੀ ਹੈ। ਇਸ ਤੋਂ ਇਲਾਵਾ 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਸਪੈਸ਼ਲ ਜਿਹੜੇ ਆਪਰੇਸ਼ਨ ਸਾਡੇ ਚੱਲ ਰਹੇ ਨੇ, ਉਹਦੇ 'ਚ ਅਸੀਂ ਐਂਟੀ ਸਬੋਟਾਜ ਚੈਕਿੰਗ ਵੀ ਕਰਾ ਰਹੇ ਹਾਂ ਔਰ ਸਪੈਸ਼ਲ ਵਹੀਕਲ ਚੈਕਿੰਗ ਵੀ ਚੱਲ ਰਹੀ ਹੈ ਸਾਡੀ ਨਾਕਿਆਂ ਦੇ ਉੱਤੇ, ਔਰ ਜਿਹੜੇ ਹੋਟਲ ਵਗੈਰਾ ਜਾਂ ਸਰਾਵਾਂ ਨੇ, ਉਹਨਾਂ ਦੀ ਚੈਕਿੰਗ ਵੀ ਚੱਲ ਰਹੀ ਹੈ, ਜਿਹੜੇ ਛੁਪਣ ਵਾਲੇ ਠਿਕਾਣੇ ਨੇ ਕ੍ਰਿਮੀਨਲਸ ਦੇ। ਇਸ ਤੋਂ ਇਲਾਵਾ ਜਿਹੜੇ ਲਿਸਟਾਂ ਦੇ ਮੁਤਾਬਕ ਸਾਡੇ ਕੋਲ ਬੰਦੇ ਹੈਗੇ ਸ਼ੱਕੀ, ਉਹਨਾਂ ਦੇ ਉੱਤੇ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ। ਸਪੈਸ਼ਲ ਫੋਰਸ ਸਾਨੂੰ DGP ਸਾਹਿਬ ਦੇ ਆਫਿਸ ਵੱਲੋਂ ਦਿੱਤੀ ਗਈ ਹੈ, ਉਹ 70 ਬੰਦੇ ਵੀ ਅਸੀਂ ਡਿਪਲੋਏ ਕੀਤੇ ਸ਼ਹਿਰ ਦੀ ਡੋਮੀਨੇਸ਼ਨ ਵਾਸਤੇ ਅਲੱਗ-ਅਲੱਗ ਨਾਕਿਆਂ ਦੇ ਉੱਤੇ। ਔਰ ਇਸ ਤੋਂ ਇਲਾਵਾ ਜਿਹੜਾ ਨਵਾਂ ਕੰਮ ਐਤਕੀ ਅਸੀਂ ਕੀਤਾ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ, ਹਰੇਕ ਸਬ ਡਿਵੀਜ਼ਨ ਜ਼ੋਨ ਦੇ ਵਿੱਚ ਆਪਣੇ ਆਫੀਸਰਸ ਨੇ ਇੱਕ ਫਲਾਈਂਗ ਸਕੁਆਡ ਟਾਈਪ ਆਪਣੀ ਟੀਮ ਬਣਾਈ ਹੈ, ਜਿਹੜੀ ਕਿ ਸਿਰਫ ਨਿਗਾਹ ਹੀ ਰੱਖੇਗੀ ਕਿ ਕਿਹੜਾ ਬੰਦਾ ਕਿੱਥੇ ਗੜਬੜ ਕਰ ਰਿਹਾ ਔਰ ਉਹਦੇ ਇਮੀਡੀਏਟਲੀ ਮਗਰ ਪੈ ਕੇ ਉਹਦੇ ਖਿਲਾਫ ਐਕਸ਼ਨ ਹੋਏਗਾ। ਔਰ ਆਮ ਲੋਕਾਂ ਨੂੰ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਹੈ, ਇਹ ਸੁਰੱਖਿਆ ਦੇ ਮੱਦੇਨਜ਼ਰ ਹੀ ਬਣਾਈਆਂ ਗਈਆਂ ਨੇ। ਇਹਦੇ 'ਚ ਉਹ ਲੋਕੀ ਆਮ ਦੇਖਦੇ ਕਿ ਪੁਲਿਸ ਨਾਕੇ ਤੇ ਖੜੀ ਹੈ ਜਾਂ ਟ੍ਰੈਫਿਕ ਪੁਆਇੰਟ ਤੇ ਜਾਂ PCR, ਇਹ ਉਹਨਾਂ ਤੋਂ ਵੱਖਰੇ ਮੁਲਾਜ਼ਮ ਹੋਣਗੇ। 26 ਜਨਵਰੀ ਦੇ ਸਿਲਸਿਲੇ 'ਚ ਅਸੀਂ ਸਪੈਸ਼ਲ ਕਰ ਰਹੇ ਹਾਂ ਕਿ ਉਹ ਸਿਰਫ ਪੈਨੀ ਨਜ਼ਰ ਰੱਖਣਗੇ ਔਰ ਪੂਰਾ ਜਿੱਥੇ ਵੀ ਉਹਨਾਂ ਨੂੰ ਗੜਬੜ ਲੱਗੇਗੀ, ਉੱਥੇ ਇਮੀਡੀਏਟਲੀ ਰਿਐਕਟ ਕਰਕੇ ਐਕਸ਼ਨ ਕਰਨਗੇ।
ਅੱਛੀ ਹੈ। ਇਸ ਤੋਂ ਇਲਾਵਾ 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਸਪੈਸ਼ਲ ਜਿਹੜੇ ਆਪਰੇਸ਼ਨ ਸਾਡੇ ਚੱਲ ਰਹੇ ਨੇ, ਉਹਦੇ 'ਚ ਅਸੀਂ ਐਂਟੀ ਸਬੋਟਾਜ ਚੈਕਿੰਗ ਵੀ ਕਰਾ ਰਹੇ ਹਾਂ ਔਰ ਸਪੈਸ਼ਲ ਵਹੀਕਲ ਚੈਕਿੰਗ ਵੀ ਚੱਲ ਰਹੀ ਹੈ ਸਾਡੀ ਨਾਕਿਆਂ ਦੇ ਉੱਤੇ, ਔਰ ਜਿਹੜੇ ਹੋਟਲ ਵਗੈਰਾ ਜਾਂ ਸਰਾਵਾਂ ਨੇ, ਉਹਨਾਂ ਦੀ ਚੈਕਿੰਗ ਵੀ ਚੱਲ ਰਹੀ ਹੈ, ਜਿਹੜੇ ਛੁਪਣ ਵਾਲੇ ਠਿਕਾਣੇ ਨੇ ਕ੍ਰਿਮੀਨਲਸ ਦੇ। ਇਸ ਤੋਂ ਇਲਾਵਾ ਜਿਹੜੇ ਲਿਸਟਾਂ ਦੇ ਮੁਤਾਬਕ ਸਾਡੇ ਕੋਲ ਬੰਦੇ ਹੈਗੇ ਸ਼ੱਕੀ, ਉਹਨਾਂ ਦੇ ਉੱਤੇ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ। ਸਪੈਸ਼ਲ ਫੋਰਸ ਸਾਨੂੰ DGP ਸਾਹਿਬ ਦੇ ਆਫਿਸ ਵੱਲੋਂ ਦਿੱਤੀ ਗਈ ਹੈ, ਉਹ 70 ਬੰਦੇ ਵੀ ਅਸੀਂ ਡਿਪਲੋਏ ਕੀਤੇ ਸ਼ਹਿਰ ਦੀ ਡੋਮੀਨੇਸ਼ਨ ਵਾਸਤੇ ਅਲੱਗ-ਅਲੱਗ ਨਾਕਿਆਂ ਦੇ ਉੱਤੇ। ਔਰ ਇਸ ਤੋਂ ਇਲਾਵਾ ਜਿਹੜਾ ਨਵਾਂ ਕੰਮ ਐਤਕੀ ਅਸੀਂ ਕੀਤਾ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ, ਹਰੇਕ ਸਬ ਡਿਵੀਜ਼ਨ ਜ਼ੋਨ ਦੇ ਵਿੱਚ ਆਪਣੇ ਆਫੀਸਰਸ ਨੇ ਇੱਕ ਫਲਾਈਂਗ ਸਕੁਆਡ ਟਾਈਪ ਆਪਣੀ ਟੀਮ ਬਣਾਈ ਹੈ, ਜਿਹੜੀ ਕਿ ਸਿਰਫ ਨਿਗਾਹ ਹੀ ਰੱਖੇਗੀ ਕਿ ਕਿਹੜਾ ਬੰਦਾ ਕਿੱਥੇ ਗੜਬੜ ਕਰ ਰਿਹਾ ਔਰ ਉਹਦੇ ਇਮੀਡੀਏਟਲੀ ਮਗਰ ਪੈ ਕੇ ਉਹਦੇ ਖਿਲਾਫ ਐਕਸ਼ਨ ਹੋਏਗਾ। ਔਰ ਆਮ ਲੋਕਾਂ ਨੂੰ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਹੈ, ਇਹ ਸੁਰੱਖਿਆ ਦੇ ਮੱਦੇਨਜ਼ਰ ਹੀ ਬਣਾਈਆਂ ਗਈਆਂ ਨੇ। ਇਹਦੇ 'ਚ ਉਹ ਲੋਕੀ ਆਮ ਦੇਖਦੇ ਕਿ ਪੁਲਿਸ ਨਾਕੇ ਤੇ ਖੜੀ ਹੈ ਜਾਂ ਟ੍ਰੈਫਿਕ ਪੁਆਇੰਟ ਤੇ ਜਾਂ PCR, ਇਹ ਉਹਨਾਂ ਤੋਂ ਵੱਖਰੇ ਮੁਲਾਜ਼ਮ ਹੋਣਗੇ। 26 ਜਨਵਰੀ ਦੇ ਸਿਲਸਿਲੇ 'ਚ ਅਸੀਂ ਸਪੈਸ਼ਲ ਕਰ ਰਹੇ ਹਾਂ ਕਿ ਉਹ ਸਿਰਫ ਪੈਨੀ ਨਜ਼ਰ ਰੱਖਣਗੇ ਔਰ ਪੂਰਾ ਜਿੱਥੇ ਵੀ ਉਹਨਾਂ ਨੂੰ ਗੜਬੜ ਲੱਗੇਗੀ, ਉੱਥੇ ਇਮੀਡੀਏਟਲੀ ਰਿਐਕਟ ਕਰਕੇ ਐਕਸ਼ਨ ਕਰਨਗੇ।